ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਛੋਟਾ ਜਿਹਾ ਬਲੌਗ ਸਾਂਝਾ ਕਰਨ ਲੱਗੇ ਹਾਂ ਤੁਹਾਡੇ ਨਾਲ, ਕੁਝ ਜਾਣਕਾਰੀ ਵੀ ਦੇਵਾਂਗੇ। ਚਲੋ ਜਾਣਕਾਰੀ ਤਾਂ ਵੈਸੇ ਸਾਰਿਆਂ ਨੂੰ ਹੁੰਦੀ ਹੈ, ਸਿਆਣੇ ਹੁੰਦੇ, ਤੇ ਅੱਜ ਆਪਾਂ ਤੁਹਾਨੂੰ ਇੱਕ ਚੀਜ਼ ਦਾ ਪ੍ਰੂਫ ਦਿਖਾਉਣੇ ਆ। ਬੇਟੇ ਦੀ ਨਿਗਾਹ ਘੱਟ, ਐਨਕ ਲੱਗੀ ਹੋਈ ਹੈ 3.5 ਨੰਬਰ, ਤੇ ਉਹਦੇ ਵਾਸਤੇ ਮੈਂ ਦਵਾਈ ਬਣਾਉਂਦੀ ਸੀ। ਚਲੋ ਆਪਾਂ ਨਾਰਮਲੀ ਬਣਾ ਕੇ ਘਰੇ ਦੇ ਦਿੰਨੇ ਹੁੰਨੇ ਪਹਿਲਾਂ ਵੀ। ਉਹਦੇ 'ਚ ਆਪਾਂ ਪਾਉਣੇ ਸੀਗੇ ਬਦਾਮ, ਮਗਜ, ਮਿਸ਼ਰੀ ਤੇ ਸੌਂਫ। ਚਾਰੇ ਚੀਜ਼ਾਂ ਮਿਕਸ ਕਰਕੇ ਦਿੰਨੇ ਹੁੰਨੇ ਆਪਾਂ ਪੀਸ ਕੇ ਦੁੱਧ ਨਾਲ। ਚਲੋ 2 ਚਮਚੇ ਸਵੇਰ, 2 ਸ਼ਾਮ ਆਪਾਂ ਦੇ ਦਿੰਨੇ ਆ ਖਾਣ ਨੂੰ, ਹਨਾ। ਤੇ ਮੈਂ ਉਹ ਸੁੱਕਣੇ ਪਾਉਣ ਲੱਗੀ ਸੀਗੀ, ਮੈਂ ਕਿਹਾ ਧੁੱਪ ਲਵਾ ਕੇ ਪੀਸਦੇ ਆ। ਚਲੋ ਧੁੱਪੇ ਧਰਨ ਲੱਗੀ, ਮੈਂ ਜਦੋਂ ਦੇਖਿਆ ਤੇ ਮੈਂ ਤੁਹਾਨੂੰ ਆਓ ਅੱਗੇ ਦਿਖਾਉਣੀ ਹੈ ਵੀ ਆਪਾਂ ਕੀ ਚੀਜ਼ ਦੇਖੀ ਇਹਦੇ ਵਿੱਚ। ਹਾਂਜੀ, ਇਹ ਦੇਖੋ, ਇਹ ਹੈਗੇ ਬਦਾਮ ਤੇ ਇਹ ਮਿਸ਼ਰੀ ਆਪਣੇ ਕੋਲੇ, ਇਹ ਆ ਗਏ ਮਗਜ। ਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ, ਇਸ ਥਾਲ ਦੇ ਵਿੱਚ ਸੀਗੀ ਆਪਣੇ ਕੋਲੇ ਸੌਂਫ। ਤੇ ਤੁਸੀਂ ਦੇਖ ਸਕਦੇ ਹੋ ਵੀ ਸੌਂਫ ਦਾ ਤੁਹਾਨੂੰ ਰੰਗ ਦਿਖਦਾ ਹੋਣਾ ਵੀ ਇੰਨਾ ਕਲਰ ਕੀਤਾ ਹੋਇਆ ਸੀ। ਇਹ ਇੱਕ ਦਾਣਾ, ਇਹਨੂੰ ਕਾਫੀ ਕਲਰ ਲੱਗਿਆ ਹੋਇਆ, ਮੈਂ ਰੱਖਿਆ ਸੀ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਪੂਰਾ ਪ੍ਰੂਫ ਹੈ, ਇਹ ਕਲਰ ਲੱਗਿਆ ਹੋਇਆ ਇਹਨੂੰ ਪੂਰਾ, ਜਿਵੇਂ ਆਪਾਂ ਕਹਿ ਦਿੰਨੇ ਵੀ ਉੱਤੇ ਡਿੱਗ ਗਿਆ ਹਨਾ, ਤੇ ਇਹਦੇ ਇਸ ਤਰ੍ਹਾਂ ਲੱਗਿਆ ਹੋਇਆ ਹੈਗਾ। ਤੇ ਇਹ ਸਾਰਾ ਤੁਸੀਂ ਦੇਖ ਸਕਦੇ ਹੋ, ਇਹ ਕਲਰ ਹੈਗਾ ਗ੍ਰੀਨ, ਇਹ ਫੂਡ ਕਲਰ ਕਹਿ ਲਓ, ਇਹ ਪ੍ਰੂਫ ਦਿਖ ਰਿਹਾ, ਸਾਰੇ ਥਾਲ ਦੇ ਵਿੱਚ ਲੱਗਿਆ ਹੋਇਆ। ਤੇ ਜਦੋਂ ਮੈਂ ਸੋਚਿਆ, ਮੈਂ ਦੇਖਿਆ, ਮੈਂ ਕਿਹਾ ਇੰਨਾ ਇਹਨੂੰ ਕਲਰ ਲੱਗਿਆ ਹੈਗਾ ਤੇ ਪੇਟ 'ਚ ਜਾ ਕੇ ਕੀ ਫਾਇਦੇ ਦੀ ਬਜਾਏ ਇਹ ਨੁਕਸਾਨ ਹੀ ਕਰੂਗਾ, ਹਨਾ। ਤੇ ਚਲੋ ਆਪਾਂ ਇਹਨੂੰ ਭਿਉਂ ਤਾਂ ਫਿਰ ਮੈਂ ਕਿਹਾ ਚਲੋ ਇਹਨੂੰ ਧੋ ਕੇ ਸੁੱਕਣੀ ਪਾਉਣੇ ਹੈਗੇ। ਇਹਨੂੰ ਆਪਾਂ ਵਾਸ਼ ਕਰ ਲਿਆ ਸੌਂਫ ਨੂੰ, ਤੇ ਮੈਂ ਤੁਹਾਨੂੰ ਦਿਖਾਉਣੀ ਇਹਦੇ ਵਿੱਚੋਂ ਜਿੰਨਾ ਵੀ ਇਹਦੇ ਵਿੱਚੋਂ ਪਾਣੀ 'ਚ ਕਲਰ ਨਿਕਲੂਗਾ, ਤੇ ਆਪਾਂ ਵਿਦ ਪ੍ਰੂਫ ਚੈੱਕ ਕਰਦੇ ਆ ਇਹਨੂੰ। ਹਾਂਜੀ, ਇਹ ਦੇਖੋ, ਆਪਾਂ ਜਿਹੜੀ ਇਹ ਸੌਂਫ ਵਾਸ਼ ਕੀਤੀ ਹੈ, ਸਿਰਫ ਆਪਾਂ ਭਿਉਂ ਕੇ ਨਾ ਇਹਦਾ ਪਾਣੀ ਕੱਢਿਆ, ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਇਹਦੇ 'ਚ ਗ੍ਰੀਨ ਕਲਰ ਆ ਗਿਆ। ਇਹ ਪਤਾ ਨਹੀਂ ਆਪਾਂ ਨੂੰ ਕੈਮੀਕਲ ਲੱਗੇ ਹੁੰਦੇ ਆ ਜਾਂ ਫੂਡ ਕਲਰ ਤਾਂ ਕੌਣ ਲਾਉਂਦਾ ਹੈ, ਕੈਮੀਕਲ ਹੀ ਹੁੰਦੇ ਆ। ਕੈਮੀਕਲਾਂ ਦੇ ਕਲਰ ਬਣਾ ਕੇ ਇਹ ਲਾਉਂਦੇ ਹੈਗੇ ਸਾਰੇ ਉੱਪਰ, ਵੀ ਇਸ ਤਰ੍ਹਾਂ ਲੱਗੇ ਵੀ ਗ੍ਰੀਨ ਗ੍ਰੀਨ ਸੌਂਫ ਜ਼ਿਆਦਾ ਵਧੀਆ ਹੈਗੀ। ਤੇ ਇਹ ਮੈਂ ਨਾਲ ਨਹੀਂ ਗਈ ਸੀਗੀ, ਇਹ ਆਪ ਹੀ ਗਏ ਸੀਗੇ ਦੋਨੇ, ਬੇਟਾ ਤੇ ਉਹਦੇ ਪਾਪਾ ਗਏ ਸੀ ਨਾਲ, ਤੇ ਉਹ ਲੈ ਕੇ ਆਏ ਸੀ, ਕੱਲ ਸ਼ਾਮ ਨੂੰ ਮੰਗਾਈ ਸੀ ਮੈਂ। ਤੇ ਦੇਖੋ ਹੁਣ ਆਪਾਂ ਇਹਨੂੰ ਵਾਸ਼ ਕਰਕੇ ਤੇ ਹਲੇ ਵੀ ਇਹਦੇ 'ਚ ਆ ਵੇਖੋ ਤੁਸੀਂ ਝਲਕ ਪੈ ਰਹੀ ਹੈ ਕਲਰ ਦੀ। ਇਹਨੂੰ ਆਪਾਂ ਜਿੰਨਾ ਚਿਰ ਇਹ ਪੂਰੀ ਚੰਗੀ ਤਰ੍ਹਾਂ ਵਾਸ਼ ਨਹੀਂ, ਕਲਰ ਲਹਿ ਨਹੀਂ ਜਾਂਦਾ, ਆਪਾਂ ਇਹਨੂੰ ਇੱਕ ਦੋ ਵਾਰੀ ਹੋਰ ਵਾਸ਼ ਕਰਾਂਗੇ। ਸਿਰਫ ਨਿੱਘਾ ਜਿਹਾ ਪਾਣੀ ਪਾ ਕੇ ਮੈਂ ਇਹਨੂੰ ਵਾਸ਼ ਕੀਤਾ ਹੈਗਾ। ਤੇ ਇੱਧਰ ਤੁਸੀਂ ਪਾਣੀ ਦਾ ਕਲਰ ਵੀ ਦੇਖ ਸਕਦੇ ਹੋ, ਹਨਾ। ਆਪਾਂ ਭੈਣਾਂ ਨੂੰ ਸਾਰੀਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਕੋਈ ਵੀ ਚੀਜ਼ ਆਪਾਂ ਬਾਜ਼ਾਰ 'ਚੋਂ ਇਦਾਂ ਦੀ ਲੈ ਕੇ ਆਉਣੇ ਆ ਤੇ ਵਾਸ਼ ਜ਼ਰੂਰ ਕਰ ਲਿਆ ਕਰੋ।
ਹਾਂਜੀ ਭੈਣੋ, ਆਪਾਂ ਤੁਹਾਨੂੰ ਇਹ ਦਿਖਾਤਾ ਹਨਾ ਕਿੰਨਾ ਕਲਰ ਆਇਆ ਇਹਦੇ ਵਿੱਚ। ਸੌਂਫ ਦੇ ਉੱਤੇ ਕਲਰ ਬਹੁਤ ਜ਼ਿਆਦਾ ਹੋਇਆ ਹੋਇਆ ਸੀ, ਐਕਸਟਰਾ ਪਤਾ ਲੱਗ ਰਿਹਾ ਸੀ ਵੀ ਇਹਦੇ ਉੱਤੇ ਕਲਰ ਹੋਇਆ, ਕੈਮੀਕਲ ਹੈ ਹਨਾ। ਤੇ ਜੇ ਆਪਾਂ ਸਬਜ਼ੀਆਂ ਲੈ ਕੇ ਆਉਣੇ ਤਾਂ ਉਹਨਾਂ ਦੇ ਉੱਤੇ ਵੀ ਬਹੁਤ ਵੀ ਪਾਲਿਸ਼ ਲੱਗੀ ਹੁੰਦੀ ਹੈ, ਕੈਮੀਕਲ ਲੱਗੇ ਹੁੰਦੇ ਹੈਗੇ, ਗੰਦੇ ਮੰਦੇ ਪਾਣੀਆਂ ਨਾਲ ਵਾਸ਼ ਕਰਦੇ ਆ। ਤੇ ਆਪਾਂ ਸਾਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰਾਂਗੇ ਵੀ ਚਲੋ ਵੈਸੇ ਤਾਂ ਭੈਣਾਂ ਸਾਰੀਆਂ ਸਿਆਣੀਆਂ ਹੀ ਹੁੰਦੀਆਂ ਹੈਗੀਆਂ, ਚਲੋ ਕਈ ਵਾਰੀ ਨਹੀਂ ਵੀ ਆਪਣੇ ਧਿਆਨ 'ਚ ਰਹਿੰਦਾ ਵੀ ਹਰੇਕ ਚੀਜ਼ ਨੂੰ ਆਪਾਂ ਨੂੰ, ਕੋਈ ਵੀ ਆਪਾਂ ਸਬਜ਼ੀ ਲੈ ਕੇ ਆਉਣੇ ਹੈਗੇ ਉਹਨੂੰ ਵੀ ਵਾਸ਼ ਕਰਨਾ ਚਾਹੀਦਾ ਆਪਾਂ ਨੂੰ ਪਹਿਲਾਂ। ਕਈ ਭੈਣਾਂ ਮੈਂ ਦੇਖੀਆਂ ਸਾਡੇ ਪਿੰਡਾਂ ਦੇ ਵਿੱਚ ਤਾਂ ਖਾਸ ਕਰਕੇ ਵੀ ਉਸੇ ਤਰ੍ਹਾਂ ਹੀ ਜਿਵੇਂ ਲਿਆਂਦੀ ਆਪਾਂ ਸਬਜ਼ੀ ਨੂੰ ਕੱਟਣ ਲੱਗ ਜਾਂਦੀਆਂ ਭੈਣਾਂ, ਚਲੋ ਵੀ ਛਿੱਲ ਕੇ ਆਪਾਂ ਉੱਤੋਂ ਛਿਲਕਾ ਲਾਹ ਕੇ ਧੋ ਲਾਂਗੇ, ਤੇ ਪਹਿਲਾਂ ਨਹੀਂ ਵਾਸ਼ ਕਰਦੇ ਹਨਾ। ਸਾਰਿਆਂ ਦਾ ਇਵੇਂ ਹੀ ਹੁੰਦਾ ਸੀ ਪਹਿਲਾਂ। ਚਲੋ ਹੁਣ ਤਾਂ ਭੈਣਾਂ ਵਿੱਚ ਧੋਣ ਵੀ ਲੱਗ ਗਈਆਂ ਤੇ ਵਿੱਚ ਨਹੀਂ ਵੀ ਹਾਲੇ ਕਾਹਲੀ ਕਰਦੀਆਂ ਜਿਹੜੀਆਂ ਭੈਣਾਂ, ਉਹ ਧੋਂਦੀਆਂ ਨਹੀਂ। ਤੇ ਤੁਸੀਂ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਪਹਿਲਾਂ ਚੀਜ਼ ਕੋਈ ਵੀ ਸਬਜ਼ੀ ਲੈ ਕੇ ਆਉਣੀ ਹੈ ਤੇ ਕੋਈ ਵੀ ਇਦਾਂ ਦੀ ਚੀਜ਼ ਲਿਆਉਣੀ ਆਪਾਂ ਬਾਜ਼ਾਰ ਚੋਂ, ਤੇ ਜਿਹੜੀ ਵੀ ਚੀਜ਼ ਵਾਸ਼ ਹੋ ਸਕਦੀ ਉਹਨੂੰ ਵਾਸ਼ ਜ਼ਰੂਰ ਕਰਿਆ ਕਰੋ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਛੋਟੀ ਜਿਹੀ ਵੀਡੀਓ ਬਣਾਈ ਆਪਾਂ, ਇੱਕ ਕੋਸ਼ਿਸ਼ ਕੀਤੀ ਹੈ ਤੁਹਾਡੇ ਰੂਬਰੂ ਹੋਣ ਦੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਭੈਣੋ। ਆਪਣੀ ਭੈਣ ਦਾ ਜ਼ਰੂਰ ਸਾਥ ਦਿਓ। Thank you.